ਇਹ ਸੁਨੇਹਾ ਮੇਰੇ ਉਹਨਾਂ ਪੰਜਾਬੀ ਵੀਰ ਭੈਣ ਭਰਾਵਾਂ ਨੂੰ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਨੁਕਸਾਨ ਹੋ ਗਿਆ। ਵੀਰੋ, ਹੌਸਲਾ ਨਹੀਂ ਹਾਰਨਾ ਤੁਸੀਂ। ਇਸ ਦੁੱਖ ਦੀ ਘੜੀ ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਅੱਜ ਹਰ ਜਥੇਬੰਦੀ, ਹਰ ਐਨਜੀਓ, ਹਰ ਇੱਕ ਇਨਸਾਨ ਜਿਹੜਾ ਪੰਜਾਬੀ ਬੋਲਦਾ, ਲਿਖਦਾ, ਪੰਜਾਬ ਦਾ ਵਾਸੀ ਹੈ, ਉਹਨੂੰ ਬਹੁਤ ਦਰਦ ਹੈ ਇਸ ਹੜ੍ਹਾਂ ਦਾ। ਹੜ੍ਹਾਂ ਨੇ ਨੁਕਸਾਨ ਬਹੁਤ ਕਰਤਾ ਵੀਰੋ, ਹੌਸਲਾ ਰੱਖਿਓ। ਮੈਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਹੱਲਾਸ਼ੇਰੀ ਦੇਣ ਨੂੰ ਬੇਨਤੀ ਕਰੂੰਗਾ ਕਿ ਹੌਸਲਾ ਰੱਖਿਓ, ਜੰਗ ਜਿੱਤ ਲਾਂਗੇ ਆਪਾਂ। ਇਸ ਦੁੱਖ ਦੀ ਘੜੀ ਸਾਰੇ ਪੰਜਾਬ ਦੇ ਏਜੰਟ ਵੀਰ ਤੁਹਾਡੇ ਨਾਲ ਨੇ। ਅਸੀਂ ਵੱਧ ਤੋਂ ਵੱਧ ਜ਼ੋਰ ਲਾ ਦਿਆਂਗੇ ਦੁਬਾਰਾ ਸਾਰੀਆਂ ਚੀਜ਼ਾਂ ਠੀਕ ਕਰਨ ਨੂੰ। ਸਾਨੂੰ ਗੁਰੂ ਮਹਾਰਾਜ ਨੇ ਬਹੁਤ ਸ਼ਕਤੀ ਬਖਸ਼ੀ ਹੈ। ਸਾਡੇ ਭਗਵਾਨ ਸਾਨੂੰ ਰਸਤਾ ਦਿਖਾਉਂਦੇ ਨੇ ਰੋਜ਼। ਅਸੀਂ ਅਕਸਰ ਗਰੀਬਾਂ ਨੂੰ ਬਾਹਰ ਭੇਜਦੇ ਹਾਂ। ਸਾਡੇ ਪੰਜਾਬ ਦਾ ਇੱਕ ਬੱਚਾ ਬਾਹਰ ਜਾ ਕੇ 5-5 ਲੱਖ ਰੁਪਇਆ ਮਹੀਨਾ ਕਮਾਉਂਦਾ। ਅੱਜ ਗੱਡੀ ਲੀਹ ਤੋਂ ਲੱਥੀ ਆ, ਘਰੋਂ ਬੇਘਰ ਹੋਏ ਨੇ ਘਰ, ਲੋਕਾਂ ਦੇ ਘਰ ਟੁੱਟੇ ਨੇ, ਫਸਲਾਂ ਤਬਾਹ ਹੋਈਆਂ। ਸਾਡੇ ਬੱਚੇ ਬਹੁਤ ਹਿੰਮਤੀ ਨੇ, ਬਹੁਤ ਮਿਹਨਤੀ ਨੇ। ਅਸੀਂ ਸਾਰੇ ਪੰਜਾਬ ਦੇ ਏਜੰਟ ਪੂਰਾ ਜ਼ੋਰ ਲਾ ਦਿਆਂਗੇ। ਬਸ ਆਹ 2, 4, 5 ਦਿਨ ਦੀ ਗੱਲ ਹੈ, ਇੱਕ ਵਾਰੀ ਪਾਣੀ ਥੱਲੇ ਆਉਣ ਦਿਓ, ਫਿਰ ਅਸੀਂ ਸਾਰੇ ਏਜੰਟ ਵੀਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਅਸੀਂ ਇੱਦਾਂ ਦੀਆਂ ਚੀਜ਼ਾਂ ਦਿਆਂਗੇ ਤੁਹਾਨੂੰ, ਇੱਦਾਂ ਦੇ ਪ੍ਰੋਡਕਟ ਦਿਆਂਗੇ, ਤੁਸੀਂ ਥੋੜ੍ਹੇ ਪੈਸਿਆਂ ਨਾਲ ਬਾਹਰ ਚੱਲ ਜਾਓਗੇ। ਅੱਜ ਆਸਟ੍ਰੇਲੀਆ 'ਚ ਸਾਡੇ ਬੱਚੇ ਜਾ ਕੇ 5-5 ਲੱਖ ਰੁਪਇਆ ਮਹੀਨਾ ਕਮਾ ਲੈਂਦੇ ਨੇ। ਸਿਰਫ ਪੰਜਾਬੀ ਬੰਦਾ ਹੀ ਹੈ ਜਿਹੜਾ ਬਾਹਰ ਜਾ ਕੇ ਪੈਸੇ ਕਮਾਉਂਦਾ। ਕਿਉਂ ਕਮਾ ਲੈਂਦਾ? 12-12, 14-14 ਘੰਟੇ ਕੰਮ ਕਰਦਾ। ਬਹੁਤ ਮਿਹਨਤੀ ਨੇ ਸਾਡੇ ਬੱਚੇ, ਬਹੁਤ ਹਿੰਮਤੀ ਨੇ। ਮੈਂ ਸਮੂਹ ਪੰਜਾਬ ਦੇ ਏਜੰਟਾਂ ਵੱਲੋਂ, ਸਾਡੀਆਂ ਐਸੋਸੀਏਸ਼ਨਾਂ ਵੱਲੋਂ, ਆਪ ਦੇ ਦਫ਼ਤਰ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਹੌਸਲਾ ਰੱਖਣ ਦੀ ਅਪੀਲ ਕਰਦਾ। ਪਾਣੀ 2, 4, 5 ਦਿਨ ਦੀ ਮਾਰ ਹੈ, ਕਿਸੇ ਤਰੀਕੇ ਆਪਣੇ ਆਪ ਨੂੰ ਠੀਕ ਰੱਖੋ। ਇਹ ਘਾਟੇ ਜਿਹੜੇ ਪਏ ਆ ਕਰ ਲਾਂਗੇ ਪੂਰੇ ਆਪਾਂ।
ਸਾਡੇ ਬੱਚੇ ਬਹੁਤ ਮਿਹਨਤੀ ਨੇ। ਇਹ ਬਾਹਰ ਜਾ ਕੇ ਜਦੋਂ ਮਿਹਨਤਾਂ ਕਰਦੇ ਨੇ, ਉਦੋਂ ਡਾਲਰ ਡਿੱਗਦੇ ਨੇ। ਉੱਦਾਂ ਤਾਂ ਪੰਜਾਬ ਪੂਰੀ ਦੁਨੀਆ 'ਚ ਵੱਜਦਾ ਜੀ ਕਿ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ, ਅਸੀਂ ਅਨਾਜ ਦਿੰਦੇ ਹਾਂ ਪੂਰੀ ਦੁਨੀਆ ਨੂੰ। ਬਟ ਇੱਕ ਕੌੜਾ ਸੱਚ ਵੀ ਹੈ ਜਿਹੜਾ ਕਿ ਕੋਈ ਸੁਣਨ ਨੂੰ ਤਿਆਰ ਨਹੀਂ ਹੁੰਦਾ ਕਿ ਅੱਜ ਪੰਜਾਬ ਖੜਾ ਹੋਇਆ ਵਾ ਐਨਆਰਆਈਆਂ ਦੇ ਸਿਰ ਤੇ। ਬਿਹਾਰ ਨਾਲੋਂ ਜ਼ਿਆਦਾ ਮਾੜਾ ਹਾਲ ਹੋਣਾ ਸੀ ਸਾਡਾ। ਅੱਜ ਤੋਂ 15-20 ਸਾਲ ਪਹਿਲਾਂ ਮੁਹਿੰਮ ਚੱਲੀ, ਸਾਡੇ ਬੱਚਿਆਂ ਨੇ ਵਿਦੇਸ਼ ਦਾ ਰੁਖ ਕੀਤਾ ਤੇ ਅੱਜ ਬੜੀ ਮਾਣ ਵਾਲੀ ਗੱਲ ਆ ਕਿ ਦੁਨੀਆ ਦੀਆਂ ਸਰਕਾਰਾਂ ਦੇ ਵਿੱਚ ਅੱਜ ਸਾਡੇ ਲੋਕ ਨੇ। ਅਸੀਂ ਕਰੋੜਪਤੀ ਬਣਨ ਲਈ ਬੰਦਾ ਬਾਹਰ ਭੇਜਦੇ ਹਾਂ, ਸਾਡੇ ਭੇਜੇ ਹੋਏ ਬੱਚੇ ਕਰੋੜ ਕਰੋੜ ਰੁਪਈਆ ਕਮਾਉਂਦੇ ਨੇ। ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਪੰਜਾਬੀ ਬੱਚਿਆਂ ਤੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਅੰਗਰੇਜ਼ੀ 'ਚ ਅਸੀਂ ਬਹੁਤ ਪਿੱਛੇ ਸੀ, ਅੱਜ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਅੰਗਰੇਜ਼ੀ ਪੰਜਾਬ 'ਚ ਪੜ੍ਹਾਈ ਜਾਂਦੀ ਹੈ। ਅਸੀਂ ਬਿਨਾਂ ਆਈਲੈਟ 5 ਬੈਂਡ ਦੀਆਂ ਮਸ਼ਹੂਰੀਆਂ ਕਰਦੇ ਸੀ, ਅੱਜ 8-8 ਬੈਂਡ ਹਰ ਬੱਚਾ ਲੈ ਲੈਂਦਾ। ਸਾਡੇ ਬੱਚਿਆਂ ਨੂੰ ਇੱਕ ਚੀਜ਼ ਸਮਝ ਲੱਗ ਗਈ ਕਿ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਪੜ੍ਹਨਾ ਪੈਣਾ। ਅੱਜ 70-80% ਨੰਬਰ ਨਾਰਮਲ ਆ ਜਾਂਦੇ ਬੱਚਿਆਂ ਦੇ। 7, 7.5 ਬੈਂਡ ਆਈਲੈਟ ਦੇ ਵਿੱਚ ਇੱਕ ਨਾਰਮਲ ਬੱਚਾ ਲੈ ਲੈਂਦਾ। ਸਾਨੂੰ ਸਾਰਿਆਂ ਨੂੰ ਪਛਾਣਨਾ ਪਏਗਾ। ਅਸੀਂ ਖੇਤੀ ਲਈ ਦੁਨੀਆ 'ਚ ਮਸ਼ਹੂਰ ਸੀਗੇ, ਅੱਜ ਅਸੀਂ ਇਮਾਨਦਾਰੀ ਲਈ ਵੀ ਪੂਰੀ ਦੁਨੀਆ 'ਚ ਮਸ਼ਹੂਰ ਹਾਂ। ਮੈਨੂੰ ਬੜਾ ਫਖਰ ਹੈ ਕਿ ਅਸੀਂ ਪੰਜਾਬ 'ਚੋਂ ਬੱਚੇ ਬਾਹਰ ਭੇਜਦੇ ਹਾਂ। ਅਸੀਂ ਉਹ ਬੱਚੇ ਭੇਜਦੇ ਹਾਂ ਜਿਨ੍ਹਾਂ ਦੇ ਸੁਪਨੇ ਵੱਡੇ ਹੁੰਦੇ ਆ ਔਰ ਉਹ ਬਾਹਰ ਜਾ ਕੇ ਸੁਪਨੇ ਸਾਕਾਰ ਕਰਦੇ ਆ। ਮੈਂ ਤੇ ਮੇਰੇ ਨਾਲ ਪੂਰੀ ਏਜੰਟਾਂ ਦੀਆਂ ਐਸੋਸੀਏਸ਼ਨਾਂ, ਪੂਰੇ ਪੰਜਾਬ ਦੇ ਏਜੰਟ ਅੱਜ ਤੁਹਾਡੇ ਨਾਲ ਖੜੇ ਨੇ। ਤੁਹਾਨੂੰ ਇਸ ਦੁੱਖ ਦੇ ਮੌਕੇ ਹੌਸਲਾ ਦਿੰਦੇ ਹਾਂ ਅਸੀਂ ਸਾਰੇ। ਤਕੜੇ ਹੋ ਜਾਓ, ਲੱਥ ਲਵੇ ਪਾਣੀ ਸਾਰਾ। ਮੈਂ ਸਾਰੇ ਪੰਜਾਬ ਦੇ ਏਜੰਟਾਂ ਵੱਲੋਂ ਤੁਹਾਨੂੰ ਵਾਅਦਾ ਕਰਦਾ, ਅਸੀਂ ਪੈਸਿਆਂ ਦੁੱਖੋਂ ਰਹਿਣ ਨਹੀਂ ਦਿਆਂਗੇ ਬੰਦਾ, ਅਸੀਂ ਵਾਹ ਲਾ ਦਿਆਂਗੇ ਸਾਰੀ। ਅਸੀਂ ਆਫਰ ਲੈਟਰ ਸਸਤੀ ਲਈਏ, ਮਹਿੰਗੀ ਲਈਏ, ਅਸੀਂ ਕਾਲਜ ਤੋਂ ਸਕਾਲਰਸ਼ਿਪ ਲਈਏ, ਅਸੀਂ ਫੀਸ ਥੋੜ੍ਹੀ ਭੇਜੀਏ, ਵੱਧ ਭੇਜੀਏ, ਉਹ ਸਾਡਾ ਅੜਿੱਕਾ। ਅਸੀਂ ਘੱਟ ਤੋਂ ਘੱਟ ਪੈਸਿਆਂ 'ਚ ਭੇਜਾਂਗੇ। ਜਿਹਦੇ ਕੋਲ ਨਹੀਂ ਹੋਊਗਾ ਪੈਸੇ, ਉਹਨੂੰ ਬਗੈਰ ਪੈਸਿਆਂ ਦੇ ਭੇਜ ਦਿਆਂਗੇ, ਬੰਦਾ ਪੈਸੇ ਕਮਾ ਕੇ ਭੇਜ ਦੇਵੇ ਜਾ ਕੇ। ਮੇਰੀ ਸਮੂਹ ਜਥੇਬੰਦੀਆਂ ਨੂੰ, ਸਮੂਹ ਪੰਜਾਬ ਦੇ ਵਿੱਚ ਜਿਹੜੇ ਲੋਕ ਅੱਜ ਸੇਵਾ ਕਰਦੇ ਪਏ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੌਸਲਾ ਦਿਓ ਲੋਕਾਂ ਨੂੰ ਬਸ।
ਅਸੀਂ ਸਾਰੇ ਏਜੰਟ ਵੀਰ, ਭੈਣ ਭਰਾ, ਮੈਂ, ਮੇਰੀ ਟੀਮ, ਅਸੀਂ ਬਹੁਤ ਰਿਣੀ ਹਾਂ ਜਥੇਬੰਦੀਆਂ ਦੇ, ਜਿਨ੍ਹਾਂ ਨੇ ਅੱਜ ਇਸ ਮਾੜੇ ਮੌਕੇ ਆ ਕੇ ਲੋਕਾਂ ਨੂੰ ਹੌਸਲਾ ਦਿੱਤਾ। ਇਹ ਪੰਜਾਬ ਹੀ ਆ ਜਿਹੜਾ ਪੰਜਾਬ ਦੇ ਨਾਲ ਖੜਦਾ। ਹੌਸਲਾ ਰੱਖਿਓ, ਜੰਗ ਜਿੱਤ ਲਾਂਗੇ ਆਪਾਂ। ਬੜੀਆਂ ਜਿੱਤੀਆਂ ਅੱਜ ਤੱਕ, ਇਹ ਹੜ੍ਹਾਂ ਵਾਲੀ ਵੀ ਜੰਗ ਜਲਦੀ ਜਿੱਤਾਂਗੇ। ਜਿਹਦਾ ਕੋਠਾ ਢਹਿਆ ਨਾ, ਉਹ ਕੋਠਾ ਨਵਾਂ ਪਾਊਗਾ। ਜਿਹਦੀ ਪੈਲੀ ਖਰਾਬ ਹੋਈ ਆ, ਉਹ ਪੈਲੀਆਂ ਨਵੀਆਂ ਬਣਾਊਗਾ। ਇਹ ਉਹ ਪੰਜਾਬ ਨਹੀਂ ਹੈਗਾ ਜਿਹੜਾ ਅਨਪੜ੍ਹ ਪੰਜਾਬ ਸੀਗਾ, ਅੱਜ ਪੜ੍ਹਿਆ ਲਿਖਿਆ ਪੰਜਾਬ ਹੈ। ਇਸ ਕਰਕੇ ਹੱਲਾਸ਼ੇਰੀ ਦਿਓ ਅੱਜ ਕੱਲ੍ਹ ਦੇ ਬੱਚਿਆਂ ਨੂੰ, ਹੌਸਲੇ ਦਿਓ ਉਹਨਾਂ ਨੂੰ। ਬਹੁਤ ਸਾਰੇ ਬੁੱਧੀਜੀਵੀ ਕਹਿਣਗੇ ਬਾਹਰ ਨਾ ਜਾਓ, ਪੰਜਾਬ ਖਾਲੀ ਹੋ ਜਾਣਾ। ਇਹ ਜਿਹੜੇ ਬਾਹਰ ਗਏ ਆ ਨਾ ਅੱਜ, ਉਹਨਾਂ ਨੇ ਹੀ ਵੀਰੋ ਸਾਂਭਣਾ ਸਾਨੂੰ। ਇਸ ਦੁੱਖ ਦੇ ਮੌਕੇ ਅੱਜ ਕੋਈ ਮੈਲਬਨ ਤੋਂ ਆਪਣੀ ਸੇਵਾ ਭੇਜਦਾ ਪਿਆ ਤੇ ਕੋਈ ਟੋਰਾਂਟੋ ਤੋਂ ਸੇਵਾ ਭੇਜਦਾ ਪਿਆ। ਅੱਜ ਪੰਜਾਬ ਦਾ ਦੁੱਖ ਪੂਰੀ ਦੁਨੀਆ 'ਚ ਪੰਜਾਬ ਦੇ ਬੱਚੇ ਬੈਠੇ ਦੇਖਦੇ ਪਏ ਨੇ। ਹਰ ਪੰਜਾਬੀ ਨੂੰ ਮੇਰੀ ਬੇਨਤੀ ਹੈ, ਹੱਥ ਜੋੜ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਇਹ ਨਹੀਂ ਕਿ ਸਾਡਾ ਕਾਰੋਬਾਰ ਹੈ, ਸਾਨੂੰ ਮੰਨਣਾ ਪਏਗਾ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਕਾਮਯਾਬ ਹੋ ਜਾਂਦੇ ਹਾਂ। ਅਸੀਂ ਮਿਹਨਤੀ ਹਾਂ, ਅਸੀਂ ਚੋਰ ਨਹੀਂ ਹੁੰਦੇ, ਅਸੀਂ ਇਮਾਨਦਾਰ ਹੁੰਦੇ ਹਾਂ, ਜਿਹਦੇ ਕਰਕੇ ਅੱਜ ਪੂਰੀ ਦੁਨੀਆ ਸਾਡਾ welcome ਕਰਦੀ ਆ। ਜਿਹੜਾ ਕੰਮ ਸਾਡੇ ਬੱਚਿਆਂ ਨੇ ਕਰ ਲੈਣਾ, ਉਹ ਦੁਨੀਆ 'ਚ ਹੋਰ ਕੋਈ ਕੌਮ ਨਹੀਂ ਕਰ ਪਾਉਂਦੀ। ਸਲੂਟ ਹੈ ਮੇਰਾ ਦੋਵਾਂ ਹੱਥਾਂ ਨਾਲ ਉਹਨਾਂ ਪੰਜਾਬੀ ਬੱਚਿਆਂ ਨੂੰ ਜਿਨ੍ਹਾਂ ਨੇ ਵਿਦੇਸ਼ਾਂ 'ਚ ਜਾ ਕੇ ਮੱਲਾਂ ਮਾਰੀਆਂ, ਆਪਣੇ ਮਾਂ ਪਿਓ ਨੂੰ ਸਾਂਭਿਆ, ਆਪਣਾ ਨਾਂ ਬਣਾਇਆ। ਆਓ ਸਾਰੇ ਜਣੇ ਤਕੜੇ ਹੋ ਕੇ ਆਪਣੇ ਪੰਜਾਬ ਨੂੰ ਤਕੜਾ ਕਰੀਏ, ਬੱਚਿਆਂ ਨੂੰ ਪੜ੍ਹਾਈਏ, ਚੰਗੀ ਸਿੱਖਿਆ ਦਵਾਈਏ, ਚੰਗੇ ਨੰਬਰਾਂ ਨਾਲ ਜਵਾਕ ਪਾਸ ਹੋਣਗੇ, ਦੁਨੀਆ ਦੇ ਹਰ ਮੁਲਕ ਦੇ ਵਿੱਚ ਸਾਡੇ ਬੱਚੇ ਜਾ ਕੇ ਰਾਜ ਕਰਨਗੇ। ਮੇਰੀ ਗੱਲ ਕਿਸੇ ਵੀਰ ਭੈਣ ਭਰਾ ਨੂੰ ਮਾੜੀ ਲੱਗੀ, ਕੋਈ ਮੇਰੇ ਨਾਲ ਸਹਿਮਤ ਨਹੀਂ ਹੈ, ਮੈਂ ਉਹਦੇ ਲਈ ਹੱਥ ਜੋੜ ਕੇ ਮਾਫੀ ਚਾਹੁੰਦਾ। ਮੈਂ ਅੱਜ ਆਪ ਦਾ ਯੋਗਦਾਨ ਪਾਉਣਾ ਚਾਹੁੰਦਾ। ਮੇਰਾ ਯੋਗਦਾਨ ਮੈਂ ਆਪਣੇ ਕੰਮ ਨਾਲ ਪਾਉਣਾ ਚਾਹੁੰਦਾ। ਮੈਂ ਕਿਸੇ ਨੂੰ ਅੱਜ ਦੋ ਵਕਤ ਦੀ ਰੋਟੀ ਨਹੀਂ ਦੇਣਾ ਚਾਹੁੰਦਾ, ਮੈਂ ਚਾਹੁੰਦਾ ਮੈਂ ਉਹਨੂੰ ਸਾਰੀ ਜ਼ਿੰਦਗੀ ਰੋਟੀ ਜੋਗਾ ਕਰ ਦੇਵਾਂ ਤਾਂ ਜੋ ਉਹ ਦੁਨੀਆ ਨੂੰ ਰੋਟੀ ਦੇ ਪਾਵੇ।
ਅੱਜ ਸੰਸਥਾਵਾਂ ਪਹੁੰਚਦੀਆਂ ਪਈਆਂ ਰਸਦ ਲੈ ਕੇ, ਸੇਵਾ ਲੈ ਕੇ। ਜਿੱਥੇ ਜ਼ਿਆਦਾ ਪਾਣੀ ਹੈ, ਉੱਥੇ ਸਮਾਨ ਪਹੁੰਚ ਵੀ ਨਹੀਂ ਪਾ ਰਿਹਾ। ਸੋ ਪੂਰੇ ਪੰਜਾਬ 'ਚ ਬੈਠੇ ਪੰਜਾਬੀ ਵੀਰ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਜੇ, ਕਿਸੇ ਗਰੀਬ ਦਾ ਜਵਾਕ ਪੜ੍ਹਾ ਦਿਓ। ਜੇ ਉਹ ਪੜ੍ਹ ਜਾਏਗਾ ਤਾਂ ਕੁਛ ਬਣ ਜਾਏਗਾ, ਜਾਂ ਉਹ ਇੱਥੇ ਅਫਸਰ ਲੱਗ ਜਾਏਗਾ ਤੇ ਜਾਂ ਫਿਰ ਨਵਾਂ ਪੰਜਾਬ ਬਣਿਆ ਕੈਨੇਡਾ 'ਚ, ਆਸਟ੍ਰੇਲੀਆ 'ਚ, ਜਾਂ ਉੱਥੇ ਜਾ ਕੇ ਅਫਸਰ ਲੱਗ ਜਾਏਗਾ। ਇੱਕ ਕੌੜਾ ਸੱਚ ਹੈ, ਲੋਕ ਮੰਨਦੇ ਨਹੀਂ, ਕੈਮਰੇ ਤੇ ਤਾਂ ਕੋਈ ਵੀ ਆ ਕੇ ਨਹੀਂ ਮੰਨਦਾ ਕਿ ਅੱਜ ਪੰਜਾਬ ਜੇ ਬਚਿਆ ਤੇ ਉਹ ਬਾਹਰ ਵਾਲਿਆਂ ਨੇ ਬਚਾਇਆ। ਨਿੰਦਾ ਬਹੁਤ ਕਰਦੇ ਨੇ ਲੋਕ ਸਾਡੀ, ਉਹਨਾਂ ਦੀ ਨਿੰਦਾ ਵੀ ਸਿਰ ਮੱਥੇ, ਕਿਉਂਕਿ ਉਹ ਵੀ ਆਪਣੇ ਹੀ ਨੇ। ਸਰਕਾਰਾਂ ਨੇ, ਸਰਕਾਰਾਂ ਨੇ, ਸਰਕਾਰਾਂ ਨੇ ਸਰਕਾਰਾਂ ਵਾਲੇ ਕੰਮ ਕਰਨੇ ਆ, ਟੀਚਰਾਂ ਨੇ, ਅਧਿਆਪਕਾਂ ਨੇ ਟੀਚਰਾਂ ਵਾਲੇ ਕੰਮ ਕਰਨੇ ਆ, ਪੁਲਿਸ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਵਾਲਾ ਕੰਮ ਕਰਨਾ ਹੈ, ਕਿਸਾਨਾਂ ਨੇ, ਕਿਸਾਨ ਵੀਰਾਂ ਨੇ ਕਿਸਾਨਾਂ ਵਾਲੇ ਕੰਮ ਕਰਨੇ ਆ, ਤੇ ਅਸੀਂ ਐਜੂਕੇਸ਼ਨ ਏਜੰਟ, ਅਸੀਂ ਬਾਹਰ ਭੇਜਣ ਵਾਲੇ ਏਜੰਟ, ਅਸੀਂ ਆਪ ਦਾ ਕੰਮ ਕਰਨਾ। ਸੋ ਸਾਰੇ ਜਣੇ ਯੋਗਦਾਨ ਪਾਈਏ। ਸਮੂਹ ਪੰਜਾਬ ਦੀਆਂ ਐਸੋਸੀਏਸ਼ਨਾਂ, ਸਮੂਹ ਏਜੰਟਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਮਾੜੇ ਮੌਕੇ, ਇਸ ਮਾੜੇ ਟਾਈਮ ਤੇ ਹਰ ਪੰਜਾਬ ਦੇ ਬੱਚੇ ਨੂੰ ਹੌਸਲਾ ਦਿਓ। ਛੱਡ ਦਿਓ ਆਪਦੀਆਂ ਫੀਸਾਂ, ਆਪਾਂ ਪੈਸੇ 2, 4, 6 ਮਹੀਨੇ ਰੁਕ ਕੇ ਕਮਾ ਲਾਂਗੇ, ਪਹਿਲਾਂ ਇੱਕ ਵਾਰੀ ਆਪਣੇ ਪੰਜਾਬ ਸਿਆਂ ਨੂੰ ਖੜ੍ਹਾ ਕਰੀਏ। ਮੇਰਾ ਕੰਟਰੀਬਿਊਸ਼ਨ ਮੇਰੀ ਮਿਹਨਤ ਦੇ ਨਾਲ ਹੈ। ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਵਿਦੇਸ਼ ਭੇਜਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਅੱਗੇ ਵੀ ਬਹੁਤ ਸਾਰੀਆਂ ਸੇਵਾ ਕਰਦੇ ਹਾਂ, ਬਟ ਜੇ ਕੋਈ ਸੇਵਾ ਕੀਤੀ ਹੋਵੇ, ਕਹਿੰਦੇ ਉਹ ਦੱਸੀ ਦੀ ਨਹੀਂ ਹੁੰਦੀ। ਹੁਣ ਮੈਂ ਕਿਹਦੇ ਘਰ ਰਾਸ਼ਨ ਪਹੁੰਚਾਇਆ, ਮੈਂ ਕਿਹਨੂੰ ਜਾ ਕੇ ਕੀ ਦਿੱਤਾ, ਮੈਂ ਨਹੀਂ ਸੋਚਦਾ ਕਿ ਸਾਨੂੰ ਦੱਸਣ ਦੀ ਲੋੜ ਹੈ। ਹਾਂ, ਹੌਸਲਾ ਮਿਲ ਜਾਂਦਾ ਲੋਕਾਂ ਨੂੰ ਕਿ ਯਾਰ ਕੋਈ ਬੰਦਾ ਸਾਡੇ ਨਾਲ ਖੜ੍ਹਾ ਹੈ। ਅੱਜ ਲੋਕ Vinay Hari ਨੂੰ ਜਾਣਦੇ ਨੇ ਤੇ ਬਾਹਰ ਭੇਜਣ ਵਾਲੇ ਦੇ ਨਾਂ ਤੇ ਜਾਣਦੇ ਨੇ। ਮੈਂ ਕੋਈ ਲੀਡਰ ਨਹੀਂ ਹੈਗਾ, ਮੈਂ ਕੋਈ ਸਿੰਗਰ ਨਹੀਂ ਹੈਗਾ। ਅੱਜ 25 ਲੱਖ ਲੋਕ ਜੇ ਮੈਨੂੰ ਫੋਲੋ ਕਰਦੇ ਨੇ, ਉਹ ਇਸੇ ਕਰਕੇ ਕਰਦੇ ਨੇ ਕਿਉਂਕਿ ਅਸੀਂ ਲੋਕਾਂ ਨੂੰ ਬਾਹਰ ਭੇਜਦੇ ਹਾਂ। ਮੇਰੇ ਵਰਗੇ ਬਹੁਤ ਸਾਰੇ ਸੀਨੀਅਰ ਆਦਰ ਸਤਿਕਾਰਯੋਗ ਏਜੰਟ ਵੀਰ ਭੈਣ ਭਰਾ ਇਹ ਕੰਮ ਕਰਦੇ ਨੇ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਣਾਈਆਂ। ਅੱਜ ਚੰਗੇ ਤੋਂ ਚੰਗਾ ਲੀਡਰ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਉਹਨੇ ਵੀ ਆਪਣਾ ਜਵਾਕ ਬਾਹਰ ਭੇਜਿਆ ਪੜ੍ਹਨ ਨੂੰ।
ਉਹਨੇ ਵੀ ਆਪਣਾ ਬੱਚਾ ਸੈੱਟ ਕਰਨ ਲਈ ਬਾਹਰ ਹੀ ਭੇਜਿਆ। ਤੇ ਮੇਰੀ ਬੇਨਤੀ ਹੈ, ਮੈਨੂੰ ਕਮੈਂਟਾਂ ਦੇ ਵਿੱਚ ਥੋੜ੍ਹਾ ਜਿਹਾ ਹੌਸਲਾ ਦਈਓ। ਨਿੰਦਾ ਬਹੁਤ ਸੁਣੀ ਹੈ ਅਸੀਂ, ਬਹੁਤ ਕਰਦੇ ਨੇ ਨਿੰਦਾ ਲੋਕ। ਇਹ ਟਾਈਮ ਨਿੰਦਾ ਦਾ ਨਹੀਂ ਹੈਗਾ। ਅਸੀਂ ਆਪ ਦੀ ਕੰਟਰੀਬਿਊਸ਼ਨ ਦੇਣਾ ਚਾਹੁੰਦੇ ਹਾਂ। ਅੱਜ ਪੰਜਾਬ ਦਾ ਹਰ ਏਜੰਟ ਤੁਹਾਨੂੰ ਉਡੀਕ ਰਿਹਾ। ਕਿਸੇ ਵੀ ਏਜੰਟ ਨੂੰ ਫੋਨ ਕਰਿਓ, ਜੇ ਉਹ ਪੰਜਾਬੀ ਹੋਊਗਾ ਨਾ, ਉਹ ਤੁਹਾਡੇ ਨਾਲ ਧੋਖਾ ਨਹੀਂ ਕਰੇਗਾ। ਜੇ ਤੁਹਾਡੇ ਨਾਲ ਕੋਈ ਪੰਜਾਬੀ ਬੋਲ ਕੇ ਧੋਖਾ ਕਰੇਗਾ ਨਾ, ਉਹਦਾ ਜ਼ਿੰਮੇਵਾਰ ਮੈਂ ਹੋਊਂਗਾ, ਉਹਦੀ ਸ਼ਿਕਾਇਤ ਮੈਨੂੰ ਲਾਇਓ। ਤੇ ਮੇਰੇ ਏਜੰਟ ਵੀਰ ਭੈਣ ਭਰਾਓ, ਇਸ ਮੌਕੇ ਤੁਸੀਂ ਸਾਥ ਦੇਣਾ। ਸਾਡੇ ਤੇ ਬਹੁਤ ਉਂਗਲਾਂ ਉੱਠਦੀਆਂ, ਕੁਝ ਮਾੜੇ ਲੋਕ ਨੇ ਸਾਡੀ ਲਾਈਨ 'ਚ, ਮੌਕਾ ਪ੍ਰਸਤ ਲੋਕ ਨੇ, ਉਹਨਾਂ ਨੂੰ ਵੀ ਜੀ ਸਦਕੇ, ਉਹਨਾਂ ਦੇ ਅੱਗੇ ਵੀ ਬੇਨਤੀ ਹੈ ਕਿ ਹਜੇ 2, 4, 6 ਮਹੀਨੇ ਠੱਗੀਆਂ ਨਾ ਮਾਰਿਓ, ਨਾ ਕੁਛ ਗਲਤ ਕਰਿਓ, ਨਾ ਕਿਸੇ ਦਾ ਦਿਲ ਦੁਖਾਇਓ। ਸਾਰੀ ਜ਼ਿੰਦਗੀ ਤੁਹਾਡੇ ਕੋਲ ਪਈ ਆ ਪੈਸੇ ਕਮਾਉਣ ਨੂੰ। ਅਗਲੇ 2, 4, 6 ਮਹੀਨੇ ਆਪਣੀ ਮਿਹਨਤ ਸਾਰੀ ਪੰਜਾਬੀਆਂ ਤੇ ਲਾ ਦਿਓ। 5-7 ਲੱਖ ਰੁਪਏ ਜੀ ਭੇਜ ਦਿਆਂਗੇ ਯਾਰ, ਜਿਹਦੇ ਕੋਲ ਨਹੀਂ ਹੈਗਾ ਉਹਦੀਆਂ ਕਿਸ਼ਤਾਂ ਕਰਾ ਦਿਆਂਗੇ, ਜਿੰਨੇ ਜੋਗੇ ਹੈਗੇ ਆ ਕੋਈ 10, 20, 50 ਹਜ਼ਾਰ ਰੁਪਇਆ ਕੋਲੋਂ ਪਾਉਣਾ ਪੈ ਗਿਆ, ਉਹ ਵੀ ਪਾ ਦਿਆਂਗੇ। ਸੋ ਇਹ ਮੈਸੇਜ ਇੱਕ ਪੰਜਾਬੀ ਨੂੰ, ਜਿਹਨੂੰ ਪੰਜਾਬੀ ਬੋਲਣੀ ਆਉਂਦੀ, ਲਿਖਣੀ ਆਉਂਦੀ ਹੈ, ਸਮਝਦਾ, ਕਿਸੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਹੋ, ਹੱਲਾਸ਼ੇਰੀ ਦਿਓ ਆਪਦੇ ਬੱਚਿਆਂ ਨੂੰ। ਅੱਜ ਪੰਜਾਬ ਨੂੰ ਲੋੜ ਹੈ ਤੁਹਾਡੀ, ਤੇ ਬਾਹਰ ਜਾਣਾ ਸਾਡਾ ਮੁੱਖ ਕਿੱਤਾ ਵਾ। ਅੱਜ ਖੇਤੀ ਤੋਂ ਬਾਅਦ ਜੇ ਕੋਈ ਕਿੱਤਾ ਵਾ ਪੰਜਾਬ 'ਚ, ਤਾਂ ਉਹ ਬਾਹਰ ਜਾ ਕੇ ਮਿਹਨਤਾਂ ਕਰਨ ਦਾ। ਮੇਰੇ ਨਾਲ ਖੜ੍ਹੇ ਹੋਇਓ। ਜਿਨ੍ਹਾਂ ਨੂੰ ਮੇਰੀ ਗੱਲ ਸਮਝ ਲੱਗਦੀ ਹੈ, ਮੇਰੇ ਵੱਡੇ ਬਜ਼ੁਰਗ, ਸਾਨੂੰ ਆਸ਼ੀਰਵਾਦ ਦਿਓ, ਸਾਨੂੰ ਤਗੜੇ ਕਰਿਓ, ਤਾਂ ਕਿ ਅਸੀਂ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ ਕੁਛ ਕਰ ਪਾਈਏ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਪੰਜਾਬ ਦੇ ਨਾਲ ਹੋ, ਤਾਂ ਇਸ ਵੀਡੀਓ ਨੂੰ ਇੱਕ ਗਰੀਬ ਪਰਿਵਾਰ ਤੱਕ ਪਹੁੰਚਾਇਓ। ਅੱਜ ਪੂਰੇ ਪੰਜਾਬ ਦੇ ਏਜੰਟ ਤੁਹਾਨੂੰ ਉਡੀਕ ਰਹੇ ਆ, ਕਾਲ ਕਰੋ ਹੁਣੇ ਹੀ, ਤੁਹਾਡੇ ਮਸਲੇ ਹੱਲ ਕਰਨਗੇ। ਧੰਨਵਾਦ, ਜੈ ਸ਼੍ਰੀ ਰਾਮ।